ਭਾਈ ਗੁਰਦਾਸ ਨੇ ਲਿਖ ਦਿੱਤਾ, ਜੇ ਮਾਂ ਹੋਵੇ ਯਾਰਨੀ ਕਿਉ ਪੁੱਤ ਭਤਾਰੇ। ਬੜਾ ਧਿਆਨ ਰੱਖਿਓ ਜੀ। ਜੇ ਮਾਂ ਦਾ ਆਚਰਨ ਖਰਾਬ ਹੋ ਗਿਆ ਹੈ ਤੇ ਹੁਣ ਧੀਆਂ ਪੁੱਤਰਾਂ ਜਲੂਸ ਕੱਢਣਾ ਉਹਦਾ, ਉਹਨੂੰ ਬਰਦਾਸ਼ਤ ਕਰਨ ਸਾਧ ਸੰਗਤ ਜੀ। ਜੇ ਮਾਂ ਹੋਵੇ ਯਾਰਨੀ ਕਿਉ ਪੁੱਤ ਭਤਾਰੇ, ਤੇ ਜੇ ਪੇਰ ਕਰ ਹੰਢਣਾ ਸਤ ਰੱਖੈ ਨਾਰੇ। ਜੇ ਪਤੀ ਆਚਰਨਹੀਨ ਹੋ ਗਿਆ ਤੇ ਹੁਣ ਉਹ ਤੂੰ ਔਰਤ ਨਹੀਂ ਹੱਸਣ ਲੱਗ ਪੈਣੇ ਸਾਧ ਸੰਗਤ ਜੀ। ਬੜਾ ਧਿਆਨ ਰੱਖੋ ਸਾਧ ਸੰਗਤ ਜੀ। ਜੇ ਪਤੀ ਦਾ ਆਚਰਨ ਖਰਾਬ ਹੋ ਗਿਆ ਤੇ ਹੁਣ ਔਰਤ ਹੀ ਛੱਡ ਦੇਵੇ ਨਾ, ਸਤ ਰੱਖੇ ਸਾਧ ਸੰਗਤ ਜੀ, ਸਤ ਰੱਖੇ। ਕਹਿੰਦੇ ਨੇ ਗਾਈ ਮਾਣਕ ਨਿਗਲਿਆ ਪੇਟ ਪਾੜ ਨਾ ਮਾਰੇ। ਜੇ ਗਾਈ ਨੇ ਹੀਰਾ ਮੋਤੀ ਲਾਲ ਖਾ ਲਿਆ ਤੇ ਹੁਣ ਗਾਈ ਮਾਰ ਦੇਣੀ ਜੇ? ਨਾ, ਇਹ ਨਹੀਂ ਕੰਮ ਕਰਨਾ, ਇਹ ਨਹੀਂ ਕਰਨਾ ਸਾਧ ਸੰਗਤ ਜੀ। ਕਹਿੰਦੇ ਨੇ ਅਮਰ ਚਲਾਵੇ ਚੰਮ ਦੇ ਚਾਕਰ ਵਿਚਾਰੇ। ਜੇ ਮਾਲਕ ਨੇ ਆਪਣਾ ਨੌਕਰ ਰੱਖਿਆ ਉਹਦੇ ਧਰਤੀ ਤੇ ਪੈਰ ਨਹੀਂ ਲੱਗਣ ਤੇ ਐਵੇਂ ਤਸ਼ੱਦਦ ਕਰੀ ਜਾਂਦਾ ਪਿਆ, ਤੇ ਹੁਣ ਉਹ ਤੇ ਜਰਨਾ ਸਾਧ ਸੰਗਤ ਜਰੇ। ਜਿਹੜਾ ਗੁਲਾਮ ਹੈ, ਸੇਵਕ ਹੈ, ਉਹ ਜਰੇ ਸਾਧ ਸੰਗਤ 'ਚ। ਮਾਲਕ ਨੇ ਤਾਂ ਮਾੜਾ ਬੁਰਾ ਭਲਾ ਗਾਲਾਂ ਕੱਢਣੀਆਂ ਨੇ ਸਾਧ ਸੰਗਤ 'ਚ, ਬੁਰਾ ਭਲਾ ਆਖਣਾ ਹੀ ਹੈ, ਪਰ ਜੇ ਉਹ ਛੱਡ ਦੇਗਾ ਨਾ, ਕੰਮ ਨਹੀਂ ਚੱਲਣਾ ਫਿਰ ਸਾਧ ਸੰਗਤ 'ਚ। ਜਿਹੜਾ ਨੌਕਰ ਹੈ ਨਾ, ਉਹਨੂੰ ਬਰਦਾਸ਼ਤ ਕਰਨਾ ਪਵੇਗਾ। ਜੇ ਮਧ ਪੀਤਾ ਬਾਹਮਣੀ ਲੋਇ ਲੁੱਜਣ ਸਾਰੇ, ਤੇ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ ਸਾਧ ਸੰਗਤ ਜੀ। ਜੇ ਗੁਰੂ ਸਾਂਗ ਕਰਨ ਤੇ ਸਿੱਖ ਸਾਬਤ ਰਹਿਣਾ ਚਾਹੀਦਾ ਸਾਧ ਸੰਗਤ 'ਚ, ਸਾਬਤ ਰਹਿਣਾ ਚਾਹੀਦਾ ਗੁਰੂ ਦੇ ਪਿਆਰਿਓ।